ਆਲੂ ਦੇ ਪਕੌੜੇ, ਗੋਭੀ ਦੇ ਪਕੌੜੇ, ਪਨੀਰ ਪਕੌੜਾ, ਸਮੋਸਾ, ਬ੍ਰੈਡ ਪਕੌੜਾ, ਹੌਟ ਡੌਗ, ਪਾਲਕ ਪਿਆਜ਼, ਚਿਪਸ, ਨਾਲ ਹਰੀ ਮਿਰਚ ਬਣਦੀ ਹੈ, ਬੈਂਗਣ ਬਣਦੇ ਨੇ। ਬੜੇ ਲੋਕੀ ਸ਼ੌਂਕ ਨਾਲ ਇੱਥੇ ਆ ਕੇ ਖਾਂਦੇ ਨੇ, ਬਹੁਤ ਦੂਰੋਂ ਆਉਂਦੇ ਨੇ। ਵੀ ਤੁਹਾਡੇ ਕੋਲ 30 ਸਾਲ ਦੇ ਆ ਰਿਹਾ, ਕੋਈ 40 ਸਾਲ ਦਾ ਆ ਰਿਹਾ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਹੈਗੀ 55 ਸਾਲ ਦੀ। ਪਹਿਲੇ ਪਾਪਾ ਜੀ ਸੀਗੇ, ਫਿਰ ਭਾਈ ਸਾਹਿਬ ਆ ਗਏ, ਫਿਰ ਮੈਂ ਆ ਗਿਆ ਜੀ।
ਅੱਛਾ,
ਹੁਣ ਪੀੜ੍ਹੀ ਪੀੜ੍ਹੀ ਚੱਲ ਰਹੀ ਹੈ।
ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲਦਾ ਜਾ ਰਿਹਾ।
ਮੇਰੇ ਅੱਗੇ ਕਈ ਟੀਵੀ ਆਏ ਕਲਾਕਾਰ ਆਏ, ਮੇਰੇ ਕੋਲ ਪਕੌੜੇ ਖਾ ਗਏ ਨੇ, ਕਈ ਚਲੇ ਗਏ ਫੋਟੋਆਂ ਲੈ ਕੇ ਚਲੇ।
ਕਿਹੜੇ ਕਿਹੜੇ ਕਲਾਕਾਰ ਆਏ ਨੇ?
ਮੇਰੇ ਕੋਲ ਕਈ ਕਲਾਕਾਰ ਹੈ। ਮੇਰੇ ਕੋਲ ਚਟਨੀ ਬਣਾਉਂਦੇ ਹਾਂ ਅਸੀਂ ਪੁਦੀਨੇ ਦੀ, ਧਨੀਆ, ਹਰੀ ਮਿਰਚ, ਪਿਆਜ਼, ਮੇਥੀ, ਆਲੂ ਪਾ ਕੇ, ਇਮਲੀ ਪਾ ਕੇ ਫਿਰ ਚਟਨੀ ਅਸੀਂ ਖੱਟੀ ਤਿਆਰ ਕਰਦੇ ਹਾਂ। ਮਿੱਠੀ ਚਟਨੀ ਪਾਉਂਦੇ ਹਾਂ ਅਸੀਂ, ਗੁੜ ਪਾਈਦਾ, ਪਾਪੜ ਪਾਈਦਾ, ਸ਼ੱਕਰ ਪਾਈਦੀ ਹੈ, ਕਾਲੀਆਂ ਮਿਰਚਾਂ ਪਾਈਦੀਆਂ, ਚਿੱਟਾ ਲੂਣ ਪਾਈਦਾ, ਰੰਗ ਪਾ ਕੇ ਫਿਰ ਚਟਨੀ ਤਿਆਰ ਹੁੰਦੀ ਹੈ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ the city headline. ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਫੀਲਡ ਗੰਜ ਦੇ ਵਿੱਚ, ਜਿੱਥੇ ਕਿ ਬਹੁਤ ਹੀ ਸਵਾਦਿਸ਼ਟ ਜਿਹੜੇ ਆ ਪਕੌੜੇ ਤੇ ਚਟਨੀ ਦਾ ਜਿਹੜਾ ਸਵਾਦ ਆ ਤੁਹਾਨੂੰ ਮਿਲਣ ਵਾਲਾ ਹੈ, ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਆਹੂਜਾ ਸੰਸ ਪਕੌੜਿਆਂ ਕੋਲ, ਜਿੱਥੇ ਕਿ ਪਿਛਲੇ 60 ਸਾਲ ਤੋਂ ਬੜੇ ਹੀ ਸਪੈਸ਼ਲ ਤਰੀਕੇ ਨਾਲ ਇੱਕ ਟਾਈਪ ਦੇ ਨਹੀਂ, ਦੋ ਟਾਈਪ ਦੇ ਨਹੀਂ, ਬਟ ਘੱਟੋ ਘੱਟ ਕਾਫੀ ਜ਼ਿਆਦਾ 10-12 ਟਾਈਪ ਦੇ ਜਿਹੜੇ ਪਕੌੜੇ ਤਿਆਰ ਕੀਤੇ ਜਾਂਦੇ ਆ। ਤੇ ਸਪੈਸ਼ਲੀ ਜੇ ਗੱਲ ਕੀਤੀ ਜਾਵੇ ਚਟਨੀ ਦੀ, ਤੇ ਸਪੈਸ਼ਲੀ ਚਟਨੀ ਵੀ ਤਿਆਰ ਕੀਤੀ ਜਾਂਦੀ ਹੈ। ਤੇ ਸਾਡੇ ਨਾਲ ਆਹੂਜਾ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਤੇ ਪੁੱਛਦੇ ਉਹਨਾਂ ਦੇ ਪਕੌੜੇ ਦਾ ਰਾਜ ਕੀ ਆ ਕਿ ਲੋਕ ਇੰਨੀ ਦੂਰੋਂ ਦੂਰੋਂ ਆ ਕੇ ਉਹਨਾਂ ਦੇ ਪਕੌੜੇ ਖਾਂਦੇ ਆ। ਤੇ ਗੱਲ ਕਰੀਏ ਕਲਾਕਾਰਾਂ ਦੀ, ਕਲਾਕਾਰ ਵੀ ਆ ਕੇ ਇੱਥੇ ਪਕੌੜੇ ਦਾ ਜਿਹੜਾ ਸਵਾਦ ਲੈ ਕੇ ਜਾਂਦੇ ਨੇ। ਤੇ ਸਾਡੇ ਨਾਲ ਆਹੂਜਾ ਸੰਸ ਜੀ ਮੌਜੂਦ ਨੇ, ਜੋ ਕਿ ਪਿਛਲੇ 60 ਸਾਲ ਤੋਂ ਇੱਥੇ ਜਿਹੜੇ ਪਕੌੜੇ ਬਣਾ ਰਹੇ ਆ ਤੇ ਇਹਨਾਂ ਦੇ ਜਿਹੜੇ ਪਕੌੜੇ ਆ ਬੜੀ ਜ਼ਿਆਦਾ ਫੇਮਸ ਨੇ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਤੇ ਪੁੱਛਦੇ ਆ ਕਿੰਨੇ ਪ੍ਰਕਾਰ ਦੇ ਪਕੌੜੇ ਬਣਾਉਂਦੇ ਆ। ਸਤਿ ਸ਼੍ਰੀ ਅਕਾਲ ਸਰ।
ਆਲੂ ਦੇ ਪਕੌੜੇ, ਗੋਭੀ ਦੇ ਪਕੌੜੇ, ਪਨੀਰ ਪਕੌੜਾ, ਸਮੋਸਾ, ਬ੍ਰੈਡ ਪਕੌੜਾ, ਹੌਟ ਡੌਗ, ਪਾਲਕ ਪਿਆਜ਼, ਚਿਪਸ, ਨਾਲ ਹਰੀ ਮਿਰਚ ਬਣਦੀ ਹੈ, ਬੈਂਗਣ ਬਣਦੇ ਨੇ। ਬੜੇ ਲੋਕੀ ਸ਼ੌਂਕ ਨਾਲ ਇੱਥੇ ਆ ਕੇ ਖਾਂਦੇ ਨੇ, ਬਹੁਤ ਦੂਰੋਂ ਆਉਂਦੇ ਨੇ। ਵੀ ਤੁਹਾਡੇ ਕੋਲ 30 ਸਾਲ ਦੇ ਆ ਰਿਹਾ, ਕੋਈ 40 ਸਾਲ ਦਾ ਆ ਰਹੇ ਆ। ਸਾਨੂੰ ਪੁੱਛਦੇ ਆ ਕਿ ਤੁਹਾਡੀ ਦੁਕਾਨ ਕਿੰਨੀ ਪੁਰਾਣੀ? ਅਸੀਂ ਕਹਿੰਦੇ 60 ਸਾਲ ਹੋ ਗਏ ਬੈਠੇ ਨੂੰ। ਕਈ ਤੁਹਾਡੇ ਕੋਲ 5 ਰੁਪਏ ਦਾ ਸਮੋਸਾ ਖਾਂਦੇ, 10 ਰੁਪਏ ਖਾਂਦੇ ਸੀਗੇ। ਹੁਣ ਜਿਸ ਸਾਲ ਮਹਿੰਗਾਈ ਵਧੀ ਜਾਂਦੀ, ਰੇਟ ਵਧੀ ਜਾਂਦਾ ਉਸ ਹਿਸਾਬ ਨਾਲ।
ਪਾਲਕ ਪਿਆਜ਼ ਪਕੌੜੇ ਦੀ ਗੱਲ ਹੋ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਤਿਆਰ ਕੀਤੇ ਜਾ ਰਹੇ। ਪਹਿਲਾਂ ਹੀ ਜਿਹੜੀ ਸਾਮਗਰੀ ਹੈ ਉਹ ਤਿਆਰ ਕਰਕੇ ਰੱਖ ਚੁੱਕੇ ਹੈ, ਤਾਂ ਕਿ ਜਿਹੜੇ ਕਸਟਮਰ ਦੀ ਡਿਮਾਂਡ ਤੇ ਐਟ ਅ ਟਾਈਮ ਉਹਨਾਂ ਨੂੰ ਗਰਮ ਗਰਮ ਜਿਹੜੇ ਖਵਾਏ ਜਾਣ। ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਇੰਨਾ ਐਕਸਪੀਰੀਅੰਸ ਆ ਕਿ ਮਿੰਟ ਦੇ ਵਿੱਚ ਇਹਨਾਂ ਨੇ ਪਕੌੜੇ ਬਣਾਤੇ। ਸਰ, ਜਿਵੇਂ ਕਿ ਤੁਸੀਂ ਇੰਨੀ ਜਲਦੀ ਜਲਦੀ ਪਾ ਰਹੇ ਹੋ, ਡਰ ਨਹੀਂ ਲੱਗਦਾ ਕਿ ਹੱਥ ਜਿਹੜਾ ਹੈ ਤੇਲ ਵਿੱਚ ਚੱਲ ਜੂਗਾ?
ਸਾਨੂੰ ਕੋਈ ਡਰ ਨਹੀਂ ਹੈਗਾ, ਸ਼ੁਰੂ ਤੋਂ ਪਕੌੜੇ ਕੰਮ ਕਰਦੇ ਹਾਂ, 60 ਸਾਲ ਹੋ, ਕੋਈ ਡਰ ਨਹੀਂ ਹੈਗਾ।
60। ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ ਹੈਗੀ 55 ਸਾਲ ਦੀ। ਪਹਿਲੇ ਪਾਪਾ ਜੀ ਸੀਗੇ, ਫਿਰ ਭਾਈ ਸਾਹਿਬ ਆ ਗਏ, ਫਿਰ ਮੈਂ ਆ ਗਿਆ ਜੀ।
ਅੱਛਾ,
ਹੁਣ ਪੀੜ੍ਹੀ ਪੀੜ੍ਹੀ ਚੱਲ ਰਹੀ ਹੈ, ਚੱਲੀ ਜਾਂਦੀ ਪੀੜ੍ਹੀ ਹੈ ਜੀ।
ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲਦਾ ਜਾ ਰਿਹਾ। ਹਾਂ, ਲੋਕਾਂ ਵੱਲੋਂ ਕਿੱਦਾਂ ਦਾ ਪਸੰਦ ਕੀਤਾ ਜਾ ਰਿਹਾ?
ਲੋਕਾਂ ਨੇ ਬਹੁਤ ਬਹੁਤ ਪਸੰਦ ਕਰਦੇ ਲੋਕੀ ਆ ਕੇ ਪਕੌੜੇ। ਤੁਹਾਡੇ ਪਕੌੜੇ ਖਾਦੇ ਬੜੀ ਦੇਰ ਹੋ ਗਈ, ਲੇਡੀਜ਼ ਜੈਂਟਸ ਆਉਂਦੇ ਆ ਇਹ ਤੁਹਾਡੇ ਪਕੌੜੇ ਬੜੇ ਪੁਰਾਣੇ ਆ ਕੇ ਖਾਂਦੇ ਆ।
ਹਾਂ,
ਮੈਨੂੰ ਆਏ 20 ਸਾਲ ਹੋ ਗਏ ਨੇ, 25 ਸਾਲ ਹੋ ਗਏ। ਤੁਸੀਂ ਜਦੋਂ ਆਏ ਤੁਸੀਂ ਪਕੌੜੇ ਬਣਾ ਰਹੇ? ਮੈਂ ਹਾਂਜੀ ਪਕੌੜੇ ਬਣਾ ਰਹੇ ਸੀ ਜੀ।
ਮਤਲਬ ਇੰਨੇ ਪੁਰਾਣੇ ਹੈ ਕਿ ਲੋਕਾਂ ਵੱਲੋਂ ਇੰਨੇ ਜ਼ਿਆਦਾ ਪਸੰਦ ਕੀਤੇ ਜਾ ਰਹੇ ਹੈ ਕਿ 15-15, 20-20 ਸਾਲ ਤੋਂ ਜਿਹੜੇ ਲੋਕ ਤੁਹਾਡੇ ਕੋਲ ਆ ਰਹੇ ਨੇ।
ਗਾਹਕ ਆਉਂਦੇ ਪਕੌੜੇ ਖਾ ਜਾਂਦੇ ਇੱਥੇ ਆ ਕੇ, 30 30 ਸਾਲ ਦੇ ਆਉਂਦੇ ਨੇ, ਪਕੌੜੇ ਖਾ ਜਾਂਦੇ ਨੇ। ਕਹਿੰਦੇ ਜੀ ਤੁਹਾਡੇ ਕੋਲ ਪਕੌੜੇ ਖਾ ਕੇ ਆਏ, ਬੜੀ ਦੂਰੋਂ ਆਏ ਸੀ ਪਕੌੜੇ ਖਾਣ ਤੁਹਾਡੇ ਕੋਲ, ਫੇਰ ਖਾ ਕੇ ਜਾਂਦੇ ਪਕੌੜੇ ਇੱਥੇ ਆ ਕੇ।
ਜੀ।
ਅਸੀਂ ਇੱਥੇ ਹੈਗੇ ਆ 60 ਸਾਲ ਦੇ, ਹੋਰ ਨਾ ਇੱਥੇ ਕੋਈ ਆਇਆ ਨਾ ਇੱਥੇ ਹੋਰ ਕੋਈ ਆਏਗਾ ਸਾਡੇ ਬਗੈਰ।
ਜੀ, ਜਿਹੜੇ ਤੁਸੀਂ ਪਕੌੜੇ ਬਣਾ ਰਹੇ ਹੋ, ਜਿਹੜੇ ਕੋਇਲੇ ਦੀ ਭੱਟੀ ਹੈ, ਪਹਿਲੇ ਜਿਹੜੇ ਅਸੀਂ ਪਕੌੜੇ ਤੁਸੀਂ ਦੇਖ ਸਕਦੇ ਹੋ ਫਾਈਨਲ ਜਿਹੜੇ ਬਣ ਕੇ ਆ ਚੁੱਕੇ ਨੇ। ਤੇ ਜਿਹੜੇ ਪਕੌੜੇ ਆ ਪਹਿਲਾਂ ਮਤਲਬ ਤਿਆਰ ਕਰਕੇ ਰੱਖ ਦਿੰਦੇ ਹੋ ਜਿਹੜੇ ਕਸਟਮਰ ਦੀ ਡਿਮਾਂਡ ਤੇ?
ਤੇ ਕੱਚੇ ਅੱਧੇ ਪੱਕੇ ਕਰਦੇ ਹਾਂ, ਪਹਿਲੇ ਕੱਚੇ ਅੱਧੇ ਰੱਖ ਲੈਣੇ ਸੀ, ਜੋ ਕਸਟਮਰ ਆਏਗਾ ਅਸੀਂ ਉਸ ਵੇਲੇ ਗਰਮ ਕਰਕੇ ਲੈਣੇ, ਕੋਈ ਖਾਵੇ ਚਾਹੇ ਲੈ ਕੇ ਜਾਵੇ, ਅਸੀਂ ਉਸ ਵੇਲੇ ਗਰਮ ਕਰ ਲੈਣੇ। ਜੋ ਮੀਂਹ ਮੂੰਹ ਆ ਜਾਏ, ਬਾਰਿਸ਼ ਆ ਜਾਵੇ, ਫਿਰ ਗਾਹਕ ਕਹਿੰਦਾ ਜਿਹੜਾ ਆਉਂਦਾ ਪਹਿਲੇ ਮੈਨੂੰ ਦੇ, ਪਹਿਲੇ ਮੈਨੂੰ ਦੇ, ਰਸ਼ ਵੱਧ ਜਾਂਦਾ ਫਿਰ ਬਾਜ਼ਾਰ 'ਚ।
ਅੱਛਾ, ਮਤਲਬ ਇੰਨੇ ਜ਼ਿਆਦਾ ਪਸੰਦ ਕੀਤੇ ਜਾਂਦੇ।
ਹਾਂ,
ਵੈਸੇ ਤੁਹਾਡੇ ਇੰਨੀ ਰਸ਼ ਹੁੰਦਾ ਹੈ ਕਿ ਅੱਜ ਜ਼ਿਆਦਾ ਰਸ਼ ਆ?
ਨਹੀਂ ਅੱਜ ਨਹੀਂ, ਸ਼ੁਰੂ ਤੋਂ ਇੱਦਾਂ ਹੀ ਹੁੰਦਾ, ਸ਼ੁਰੂ ਤੋਂ ਹੀ। ਕੋਈ ਜ਼ੋਮੈਟੋ 'ਤੇ ਆ ਰਿਹਾ, ਕੋਈ ਸਵੀਗੀ 'ਤੇ ਆਉਂਦਾ, ਕੋਈ ਕਿੱਧਰੋਂ ਆ ਰਿਹਾ, ਕਿੱਧਰੋਂ ਪਕੌੜੇ, ਸਭ ਪਕੌੜੇ ਲੈ ਕੇ ਜਾਂਦੇ ਨੇ।
ਮਤਲਬ ਤੁਹਾਡੇ ਪਕੌੜੇ ਪੂਰੇ ਪੰਜਾਬ ਵਿੱਚ ਫੇਮਸ ਹੋਏ ਆ।
ਮੇਰੇ ਅੱਗੇ ਕਈ ਟੀਵੀ ਆਏ ਕਲਾਕਾਰ ਆਏ, ਮੇਰੇ ਕੋਲ ਪਕੌੜੇ ਖਾ ਗਏ ਨੇ, ਕਈ ਚਲੇ ਗਏ ਫੋਟੋਆਂ ਲੈ ਕੇ ਚਲੇ।
ਕਿਹੜੇ ਕਿਹੜੇ ਕਲਾਕਾਰ ਆਏ ਨੇ?
ਮੇਰੇ ਕੋਲ ਕਈ ਕਲਾਕਾਰ ਆਏ। ਮੇਰੇ ਕੋਲ ਚਟਨੀ ਬਣਾਉਂਦੇ ਹਾਂ ਅਸੀਂ ਪੁਦੀਨੇ ਦੀ, ਧਨੀਆ, ਹਰੀ ਮਿਰਚ, ਪਿਆਜ਼, ਮੇਥੀ, ਆਲੂ ਪਾ ਕੇ, ਇਮਲੀ ਪਾ ਕੇ ਫਿਰ ਚਟਨੀ ਅਸੀਂ ਖੱਟੀ ਤਿਆਰ ਕਰਦੇ ਹਾਂ। ਮਿੱਠੀ ਚਟਨੀ ਪਾਉਂਦੇ ਹਾਂ ਅਸੀਂ, ਗੁੜ ਪਾਈਦਾ, ਪਾਪੜ ਪਾਈਦਾ, ਸ਼ੱਕਰ ਪਾਈਦੀ ਹੈ, ਕਾਲੀਆਂ ਮਿਰਚਾਂ ਪਾਈਦੀਆਂ, ਚਿੱਟਾ ਲੂਣ ਪਾਈਦਾ, ਰੰਗ ਪਾ ਕੇ ਫਿਰ ਚਟਨੀ ਤਿਆਰ ਹੁੰਦੀ ਹੈ।
ਜੀ, ਕਹਿਣ ਦਾ ਮਤਲਬ ਉਹ ਪੂਰਾ ਘਰੋਂ ਤਰੀਕੇ ਨਾਲ, ਵਧੀਆ ਤਰੀਕੇ ਨਾਲ ਤਿਆਰ ਕੀਤੇ ਜਾਂਦੇ, ਉਹ ਵੀ ਘਰੇ।
ਤਿਆਰ ਕਰਕੇ ਫਿਰ ਸਵਾਦ, ਚਟਨੀ ਦਾ ਸਵਾਦ ਹੈਗਾ, ਤਿਆਰ ਕਰਕੇ ਪੂਰਾ ਸਮਾਨ ਪਾਈਦਾ ਵੀ ਗਾਹਕ ਨੂੰ ਸਵਾਦ ਲੱਗੇ, ਚਟਨੀ ਸਵਾਦ ਹੈਗੀ। ਇਹ ਗਾਹਕ ਖੜ੍ਹੇ ਆਉਂਦੇ ਆ, ਇਹ ਤੁਹਾਡੇ ਕੋਲ ਚਟਨੀ ਖਾਣਾ ਹੈ ਸਪੈਸ਼ਲ, ਮੂਲੀ ਖਾਣਾ ਹੈ ਸਪੈਸ਼ਲ। ਕੋਈ ਪਕੌੜਾ ਮੂਲੀ ਚਟਨੀ ਕੋਈ ਨਹੀਂ ਪਾਉਂਦਾ, ਅਸੀਂ ਜ਼ਿਆਦਾ ਮੂਲੀ ਪਾ ਕੇ ਦਿੰਦੇ ਹਾਂ ਗਾਹਕ ਨੂੰ।
ਅੱਛਾ, ਇਹ ਜਿਹੜੇ ਦਿਖਾ ਰਹੇ ਹੋ ਮੂਲੀ ਜਿਹੜੀ ਹੈ ਪਕੌੜਿਆਂ ਦੇ ਨਾਲ ਯੂਜ਼ ਕੀਤੀ ਜਾਂਦੀ
ਚਟਨੀ ਜਾਂ ਚਟਨੀ ਮੰਗੇ ਅਸੀਂ ਮੂਲੀ ਨਾਲ ਪਾ ਕੇ ਦੇਣਾ, ਸਮੋਸੇ ਮੰਗੇ ਤਾਂ ਮੂਲੀ ਪਾ ਕੇ ਦੇਣੇ ਅਸੀਂ, ਕੋਈ ਪਕੌੜਾ ਮੰਗੇ ਅਸੀਂ ਮੂਲੀ ਪਾ ਦੇਣਾ। ਹੁਣ ਕਈ ਗਾਹਕ ਕਹਿੰਦੇ ਅਸੀਂ ਤੁਹਾਡੇ ਸਪੈਸ਼ਲ ਮੂਲੀ ਖਾਤੇ ਖਾਣਾ ਹੈ ਜੀ, ਅਸੀਂ ਬਹੁਤ ਦੂਰੋਂ ਮੂਲੀ ਖਾਣਾ, ਤੁਸੀਂ ਮੂਲੀ ਕੀ ਪਾਉਂਦੇ ਹੋ? ਮੈਂ ਜੀ ਮੂਲੀ ਕੁਛ ਨਹੀਂ ਪਾਉਂਦਾ, ਬਸ ਸਵਾਦ ਹੈ ਮੂਲੀ, ਬਸ ਫੇਮਸ ਮੂਲੀ ਹੈ।
ਸੋ ਜਿਵੇਂ ਕਿ ਅਸੀਂ ਗੱਲਬਾਤ ਕੀਤੀ ਹੈ ਤੇ ਪਕੌੜਿਆਂ ਦੀ ਗੱਲ ਹੋ ਰਹੀ ਹੈ ਤੇ ਨਾਲ ਚਟਨੀ ਦੀ ਵੀ ਹੋ ਰਹੀ ਹੈ। ਪਕੌੜਿਆਂ ਦੇ ਨਾਲ ਨਾਲ ਇਹਨਾਂ ਦੀ ਜਿਹੜੀ ਚਟਨੀ ਆ ਉਹ ਵੀ ਬੜੀ ਹੀ ਲਾਜਵਾਬ ਆ। ਲੋਕ ਜਿਹੜੇ ਆ ਦੂਰੋਂ ਦੂਰੋਂ ਆ ਕੇ ਪਸੰਦ ਕਰਦੇ ਨੇ। ਤੇ ਗੱਲ ਕੀਤੀ ਜਾਵੇ ਕਲਾਕਾਰਾਂ ਦੀ, ਕਲਾਕਾਰ ਵੀ ਇਹਨਾਂ ਕੋਲ ਆ ਕੇ ਤੇ ਚਟਨੀ ਦਾ ਤੇ ਪਕੌੜਿਆਂ ਦਾ ਸਵਾਦ ਲੈਂਦੇ ਨੇ। ਤੇ ਤੁਹਾਨੂੰ ਵੀ ਇਹ, ਤੁਸੀਂ ਵੀ ਹੋ ਪਕੌੜੇ ਤੇ ਚਟਨੀ ਦੇ ਸ਼ੌਕੀਨ ਤੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.